बैठो लात मत आ मैं तो बंदा होने के लिए आ रहा था मैं तेरा एक काम कर ले तू मर जा मैं जा रहा हूं मैं जा रहा हूं मैं डर डरने वाला हूं बाबू बाबू भाई मारोगे नहीं बंदा मेरा पानी मारो मेरे बाबू मारो बैठ बैठ क्या बाबू बोलो खबर ने थोड़ी मारता नहीं है हेलो

में गया गया प्लांट कौन सा में? नहीं। नहीं। क्या हो गया था, तो बलाष्टो बलाष्टो गया था था कोई ब्लास्ट हो कितने बंदे बंदे इंजर्ड हुए हैं अब सर जी मैं किसी को नहीं बता सकता मैं तो खुद अपने को नहीं अपने चाह रहा हूँ कहाँ हुआ ਇੱਕ ਇੱਕ ਹੀ ਦੋ ਮੈਤੇ ਹੋਇਆ ਜੀ ਜਖਮੀ ਕਿਤੇ ਨਹੀਂ ਹੋਇਆ ਜਖਮੀ ਕੋਈ ਨਹੀਂ ਹੈ ਹਲਕਾ ਫੁਲਕਾ ਛਿੱਟ ਪੁੱਟਾਲ ਕੋ ਆ ਗਿਆ ਸਾਰੇ ਬੰਦੇ ਠੀਕ ਹੈ ਭੱਟੀ ਮੇ ਕਿਤੇ ਨੇ ਬੰਦੇ ਕੰਮ ਕਰਦੇ ਸੀ ਭੱਟੀ ਨੂੰ ਤਾਂ 12 14 ਬੰਦੇ ਤੇ ਜੀ ਅੱਜ ਮੈਂ ਡਿਊਟੀ ਅਫਸਰ ਸੀਗਾ ਦੁਪਹਿਰ ਪਹਿਲੇ ਮੈਨੂੰ ਜਿਹੜਾ ਹੈਗਾ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਸੀਗਾ ਵੀ ਜਿਹੜੀ ਕੰਪੀਰ ਕਾਸਟਿੰਗ ਹੈਗੀ ਹੈ ਇਹ ਪੈਂਦੀ ਆ ਫੁਕਲ ਪੰਡ ਚ ਵੀ ਉੱਥੇ ਕੋਈ ਹਾਦਸਾ ਹੋਇਆ ਹੈਗਾ ਉਦੋਂ ਬਾਅਦ ਪਤਾ ਲੱਗਿਆ ਸੀਗਾ ਵੀ ਉੱਥੇ ਇੱਕ ਬੰਦੇ ਦੀ ਡੈਥ ਹੋ ਗਈ ਇੱਕ ਬੰਦਾ ਜਿਹੜਾ ਹੈਗਾ ਇੰਜਰਡ ਹੋਇਆ ਹੈ ਤੇ ਜਿਹੜਾ ਹੈਗਾ ਡੈੱਡ ਬੋਡੀ ਹੈਗੀ ਆ ਉਹ ਹਸਪੀਟਲ ਚ ਪਹੁੰਚ ਪਹੁੰਚ ਗਈ ਹੈ ਲੇਕਿਨ ਜਿਹੜਾ ਉਹਦਾ ਪਰਿਵਾਰਿਕ ਹੈਗਾ ਬੇਟਾ ਉਹਦਾ ਬਾਹਰ ਦਿੱਲੀ ਕੰਮ ਕਰਦਾ ਤੇ ਉਹਦੇ ਬਾਕੀ ਬੱਚੇ ਜਿਹੜੇ ਨੇ ਉਹ ਬਿਹਾਰ ਰਹਿੰਦੇ ਨੇ ਉਹ ਉਧਰੋਂ ਆ ਰਹੇ ਨੇ ਆਉਣ ਤੇ ਜਿਵੇਂ ਵੀ ਉਹ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਦਿਆਂਗੇ ਇਹਦਾ ਨਾਮ ਹੈਗਾ ਤਨੋਕੀ ਸ਼ਰਮਾ ਇਹ ਭਾਗਲਪੁਰ ਜਿਹੜਾ ਬਿਹਾਰ ਦਾ ਰਹਿਣ ਵਾਲਾ ਜੀ ਤੇ ਜਿਹੜਾ ਦੂਸਰਾ ਹੈਗਾ ਜੀ ਇੰਜਰਡ ਹੈਗਾ ਉਹਦਾ ਪਤਾ ਲੱਗਿਆ ਆਫਲਾਈਨ ਵੀ ਲੱਲਨ ਸ਼ਰਮਾ ਨਾਮ ਜੀ

पर स्लीप करके पे सर प्लांट में कौन सा प्लांट में ये कैस्टरियर का क्या हो गया था वहाँ पे वो तो कोई ब्लास्ट हो लाइफ हो गया था बाकी कितने बंदे बंदे इंजर्ड हुए हैं अब सर जी मैं किसी को नहीं बता सकता हूं मैं तो खुद अपने को नहीं अपने से बचा रहा हूँ। राजेश यादव तो क्या हादसा कहां हुआ है वेयर कैस्टरियर में क्या हादसा हुआ है भारी ब्लास्ट हुआ कितने बंदे इंजर्ड हुए वहां पे वैसे एक एक की दो मृत हुई है जी ਜਖਮ ਕਿਤਨੇ ਹੋਏ ਜਖਮ ਕੋਈ ਨਹੀਂ ਹੈ ਹਲਕਾ ਫੁਲਕਾ ਸਿਰ ਟਪੜਾਲ ਕੋ ਆ ਗਿਆ ਸਾਰੇ ਬੰਦੇ ਠੀਕ ਹੈ ਬੱਠੀ ਮੇ ਕਿਤਨੇ ਬੰਦੇ ਕੰਮ ਕਰਦੇ ਤੇ ਬੱਠੀ ਮੇ ਤਾਂ 12 14 ਬੰਦੇ ਤੇ ਇਹ ਜੀ ਅੱਜ ਮੈਂ ਡਿਊਟੀ ਅਫਸਰ ਸੀਗਾ ਦੁਪਹਿਰ ਵੇਲੇ ਮੈਨੂੰ ਜਿਹੜਾ ਹੈਗਾ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਸੀਗਾ ਵੀ ਜਿਹੜੀ ਕੰਪੀਰ ਕਾਸਟਿੰਗ ਹੈਗੀ ਹੈ ਇਹ ਪੈਂਦੀ ਆ ਫੋਕਲਪੰਡ ਚ ਵੀ ਉੱਥੇ ਕੋਈ ਹਾਸਾ ਹੋਇਆ ਹੈਗਾ ਉਦੋਂ ਬਾਅਦ ਪਤਾ ਲੱਗਿਆ ਸੀਗਾ ਵੀ ਉੱਥੇ ਇੱਕ ਬੰਦੇ ਦੀ ਡੈਥ ਹੋ ਗਈ ਇੱਕ ਬੰਦਾ ਜਿਹੜਾ ਹੈਗਾ ਇੰਜਰਡ ਹੋਇਆ ਹੈ ਤੇ ਜਿਹੜਾ ਹੈਗਾ ਡੈੱਡ ਬੋਡੀ ਹੈਗੀ ਆ ਉਹ ਹਸਪੀਟਲ ਚ ਪਹੁੰਚ ਪਹੁੰਚ ਗਈ ਹੈ ਲੇਕਿਨ ਜਿਹੜਾ ਉਹਦਾ ਪਰਿਵਾਰਿਕ ਹੈਗਾ ਬੇਟਾ ਉਹਦਾ ਬਾਹਰ ਦਿੱਲੀ ਕੰਮ ਕਰਦਾ ਤੇ ਉਹਦੇ ਬਾਕੀ ਬੱਚੇ ਜਿਹੜੇ ਨੇ ਉਹ ਬਿਹਾਰ ਰਹਿੰਦੇ ਨੇ ਉਹ ਉਧਰੋਂ ਆ ਰਹੇ ਨੇ ਆਉਣ ਤੇ ਜਿਵੇਂ ਵੀ ਉਹ ਬਿਆਨ ਲਿਖਾਉਣਗੇ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਦਿਆਂਗੇ ਇਹਦਾ ਨਾਮ ਹੈਗਾ ਤਨੂਕੀ ਸ਼ਰਮਾ ਇਹ ਭਾਗਲਪੁਰ ਜਿਹੜਾ ਬਿਹਾਰ ਦਾ ਰਹਿਣ ਵਾਲਾ ਜੀ ਤੇ ਜਿਹੜਾ ਦੂਸਰਾ ਹੈਗਾ ਜੀ ਇੰਜਰਡ ਹੈਗਾ ਉਹਦਾ ਪਤਾ ਲੱਗਿਆ ਆਫਲਾਈਨ ਪੀ ਲੱਲਨ ਸ਼ਰਮਾ ਨਾਮ ਹੈ ਜੀ